ਮਿਲੀ ਹੈਗੀ ਆ।
ਇੱਕ ਜਣਾ ਇੱਕ ਤੁਸੀਂ ਕਰਕੇ ਜੀ।
ਇੱਕ ਇੱਕ ਕਰਕੇ ਥੱਲੇ ਥੱਲੇ ਉਸ ਸਾਈਡ ਤੋਂ ਲੱਗਦਾ। Ghubaya ਸਾਹਿਬ, ਜਿੱਤ ਹਾਸਲ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਬਹੁਤ ਖੁਸ਼ੀ ਹੋਈ ਹੈ ਜੀ। ਉਨਤਾਲੀ ਸਾਲ ਬਾਅਦ ਕਾਂਗਰਸ ਨੇ ਫਿਰੋਜ਼ਪੁਰ 'ਚ ਵਾਪਸੀ ਕੀਤੀ ਹੈ ਤੇ ਮੈਂ ਧੰਨਵਾਦ ਕਰਦਾ, ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਦਾ ਕਿ ਉਹਨਾਂ ਨੇ ਸਾਡੇ ਸਿਰ ਤੇ ਅਪਾਰ ਕਿਰਪਾ ਕੀਤੀ ਹੈ, ਪਾਰਟੀ ਨੇ ਟਿਕਟ ਦਿੱਤੀ ਤੇ ਫਿਰ ਸਾਰੇ ਜਿਹੜੇ ਸਾਡੇ ਲੀਡਰ ਹੈ, ਆਗੂ ਹੈ, ਜਿੰਨੇ ਹਲਕਾ ਇੰਚਾਰਜ ਹੈ, ਨੇਤਾ ਜੀ ਨੇ, ਆਸ਼ੂ ਜੀ, ਡਾਕਟਰ ਮੋਹਨ ਸਿੰਘ ਜੀ ਖੜੇ ਹੈ, ਸਾਰੇ ਦਵਿੰਦਰ ਜੀ, ਹੋਰ ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਆਗੂ ਹੈ, ਸਾਰਿਆਂ ਨੇ ਤਗੜੇ ਹੋ ਕੇ ਸਾਡਾ ਸਾਥ ਦਿੱਤਾ ਤੇ ਜਿਸ ਕਰਕੇ ਸੀਟ ਜਿਹੜੀ।
Ghubaya ਸਾਹਿਬ, ਜਿਵੇਂ ਟਿਕਟ ਔਖੀ ਮਿਲੀ ਹੈ, ਉਵੇਂ ਜਿੱਤ ਵੀ ਬੜੀ ਔਖੀ ਮਿਲੀ ਹੈ, ਕੀ ਲੱਗਦਾ ਹੈ?
ਨਹੀਂ ਦੇਖੋ, ਇਹ ਕੋਈ ਔਖੀ ਨਹੀਂ ਹੈ। ਮੈਂ ਸਮਝਦਾ ਕਿ ਜਿਹੜਾ ਬੰਦਾ ਲੜਾਈ ਲੜ ਕੇ ਜਿੱਤਦਾ ਉਹਦਾ ਸਵਾਦ ਹੋਰ ਹੁੰਦਾ ਤੇ ਜੇ ਬੰਦਾ
ਸਰ, ਸਵੇਰ ਤੋਂ ਲੈ ਕੇ ਸਾਰੀ ਸਾਰਾ ਦਿਨ ਅਪ ਡਾਊਨ ਅਪ ਡਾਊਨ ਚੱਲਦਾ ਰਿਹਾ ਤੇ ਕਿਵੇਂ ਮਹਿਸੂਸ ਹੁੰਦਾ ਰਿਹਾ ਸਾਰਾ ਦਿਨ?
ਨਹੀਂ ਫਿਰ Ghubaya, ਦੇਖੋ Ghubaya ਨਾਲ ਹੀ ਸੀ ਸਾਰਿਆਂ ਦੇ, ਲੜਾਈ ਤਾਂ ਮੇਰੇ ਨਾਲ ਲੜਦੇ ਰਹੇ ਤੇ ਫਿਰ ਸਾਰੇ ਸਿੱਟੇ ਥੱਲੇ ਚੱਕ ਕੇ ਤੇ ਪਰਮਾਤਮਾ ਨੇ ਕਿਰਪਾ ਕੀਤੀ ਤੇ ਇਲੈਕਸ਼ਨ ਜਿੱਤਿਆ।
ਫਿਰੋਜ਼ਪੁਰ ਦੇ ਕਿਹੜੇ ਮੁੱਦੇ ਲੋਕ ਸਭਾ 'ਚ ਉਠਾਓਗੇ ਤੁਸੀਂ?
ਲੋਕ ਸਭਾ ਦੇ ਮੁੱਦੇ ਕਾਫੀ ਹੈ, ਮੇਰੇ ਪਿਛਲੇ ਟਾਈਮ ਦੇ ਕਾਫੀ ਹੈ। ਸਾਡੀ ਇੱਥੋਂ ਦੀ ਪੀਜੀਆਈ ਫਿਰੋਜ਼ਪੁਰ 'ਚ ਅਸੀਂ ਬਣਾਉਣੀ ਹੈ, ਕੈਂਸਰ ਦਾ ਹਸਪਤਾਲ ਸਾਡੇ ਫਾਜ਼ਿਲਕਾ ਪੈਂਡਿੰਗ ਪਿਆ, ਐਸੇ ਤਰ੍ਹਾਂ ਪੀਣ ਵਾਲੇ ਪਾਣੀ ਦੀ ਹੈ, ਬਾਰਡਰ ਦੇ ਨਹਿਰਾਂ ਦਾ ਪਾਣੀ ਹੈ, ਜ਼ਮੀਨਾਂ ਦਾ ਕੰਮ ਹੈ। ਐਸੇ ਤਰ੍ਹਾਂ ਹੋਰ ਜਿਹੜੇ ਸਾਡੇ ਮੁਕਤਸਰ malout ਵਿੱਚ ਕਾਫੀ ਕੈਂਸਰ ਹੈ, ਉਹਨਾਂ ਵਾਸਤੇ ਜਿਹੜਾ ਕੰਮ ਕਰਨਾ ਬਾਕੀ ਪਿਆ। ਮੇਨ ਇੱਕ ਸਾਡੇ ਇੰਪਲਾਇਮੈਂਟ ਜਿਹੜੀ ਹੈ ਬੱਚਿਆਂ ਵਾਸਤੇ, ਉਹਦਾ ਉਹ ਬੜਾ ਜ਼ਰੂਰੀ ਹੈ। ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸੈਂਟਰ ਸਾਡੀ ਸਰਕਾਰ ਬਣ ਜਾਣੀ ਹੈ ਤੇ ਸਰਕਾਰ ਤੋਂ ਫਿਰ ਵੱਧ ਤੋਂ ਵੱਧ ਇਸ ਏਰੀਏ ਦੀ ਡਿਵੈਲਪਮੈਂਟ ਵਾਸਤੇ ਫੰਡ ਵੀ ਲਿਆਵਾਂਗੇ ਤੇ ਲੋਕਾਂ ਦਾ ਰੁਜ਼ਗਾਰ ਵੀ ਚਲਾਵਾਂਗੇ।
ਸਰ, ਬਾਰਡਰ ਦੇ ਇੰਡੀਆ ਗਠਬੰਧਨ ਇੰਡੀਆ ਗਠਬੰਧਨ ਨੂੰ ਕਿਵੇਂ ਦੇਖਦੇ ਹੋ? ਅੱਜ ਬ- ਅ, ਜਿਹੜਾ ਅ, ਨਿਕਲ ਕੇ ਆ ਰਹੇ ਸੀਗੇ, ਅੱਜ ਬੜੇ ਵੱਡਾ ਉਹਨਾਂ ਨੂੰ ਮਿਲਿਆ।
ਐਗਜ਼ਿਟ ਪੋਲ ਸਾਰੇ ਫੇਲ ਹੋ ਗਏ ਜੀ, ਕਿਵੇਂ ਵੇਖਦੇ ਹੋ?
ਦੇਖੋ ਜੀ, ਉਹ ਐਗਜ਼ਿਟ ਪੋਲ ਨਹੀਂ ਸੀ, ਉਹ ਮੋਦੀ ਪੋਲ ਸੀ। ਉਹ ਮੋਦੀ ਨੇ ਕਹਿ ਕੇ ਕਿਹਾ ਸੀ ਕਿ ਵੀ ਮੈਨੂੰ ਇੰਨੀਆਂ ਸੀਟਾਂ ਤੁਸੀਂ ਜਿਤਾ ਦਿਓ, ਲੋਕ ਕਨਫਿਊਜ਼ ਹੋ ਜਾਣਗੇ, ਪਤਾ ਨਹੀਂ ਕਿ ਵੋਟਾਂ ਸ਼ਾਇਦ ਮੇਰੇ ਡੱਬੇ ਪੈ ਜਾਣਗੀਆਂ। ਪਰ ਉਹ ਸਾਡੀ ਕਾਂਗਰਸ ਪਾਰਟੀ ਦੀ ਅਗਲੇ ਦਿਨ ਹੀ ਰਾਹੁਲ ਗਾਂਧੀ ਜੀ, ਖੜਗੇ ਜੀ, ਬੇਨੂ ਜੀ, ਸਾਰੀ ਸੀਨੀਅਰ ਲੀਡਰਸ਼ਿਪ ਨੇ ਮੀਟਿੰਗ ਕਰ, ਸਾਡੇ ਆਨਲਾਈਨ ਮੀਟਿੰਗ ਹੋਈ ਹੈ, ਦੋ ਘੰਟੇ ਚੱਲੀ, ਉਹਦੇ ਸਾਰਾ ਡਿਟੇਲ ਨਾਲ ਦੇਖਿਆ ਤਾਂ ਉਹਦੇ 'ਚ ਸਾਨੂੰ ਤਿੰਨ ਸੌ ਤੋਂ ਪਾਰ ਸੀਟਾਂ ਵੈਸੇ ਹੀ ਲੱਗ ਰਹੀਆਂ ਸੀ। ਤੇ ਇਸ ਕਰਕੇ ਜਿਹੜੀ ਹੈ ਉਹਦੀ ਇੱਕ ਹਵਾ ਨਿਕਲੀ ਹੈ ਮੋਦੀ ਦੀ ਝੂਠ ਬੋਲਣ ਦੀ।
ਕਿ ਫਿਰੋਜ਼ਪੁਰ ਦਾ ਬਾਰਡਰ ਖੁਲਾਓਗੇ ਜੀ?
ਬਿਲਕੁਲ ਜੀ, ਬਾਰਡਰ ਖੁਲਾਉਣ ਤੇ ਪੂਰਾ ਯਤਨ ਕਰਾਂਗੇ
Ghubaya ਸਾਹਿਬ, ਰਾਏ ਸਿੱਖ ਬਰਾਦਰੀ ਦੀ
ਜਿੱਤ ਦਾ ਸਿਹਰਾ ਕਿਹਦੇ ਸਿਰ ਬੰਨਦੇ ਹੋ ਤੁਸੀਂ?
ਜੀ।
ਜਿੱਤ ਦਾ ਸਿਹਰਾ ਕਿਹਦੇ ਸਿਰ ਬੰਨਦੇ ਹੋ?
ਸਭ ਤੋਂ ਵੱਧ ਪਰਮਾਤਮਾ ਦੇ ਸਿਰ ਤੇ ਜੀ। ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਲੋਕਾਂ ਨੇ ਸਾਨੂੰ ਸਾਥ ਦਿੱਤਾ। ਇਸ
Ghubaya ਸਾਹਿਬ, ਰਾਏ ਸਿੱਖ ਬਰਾਦਰੀ ਦੀ ਸਾਢੇ ਚਾਰ ਲੱਖ ਵੋਟ ਹੈ, ਉਹ ਵੋਟ ਤੁਹਾਨੂੰ ਬਹੁਤ ਘੱਟ ਪਈ ਹੈ, ਕਿੱਦਾਂ ਦੇਖਦੇ ਹੋ?
ਨਹੀਂ ਜੀ, ਵੋਟ ਕਾਫੀ ਪਈ ਹੈ। ਜੇ ਰਾਜ ਸਿੰਘ ਬਰਾੜ ਦੀ ਵੋਟ ਸਾਢੇ ਚਾਰ ਲੱਖ ਪਾਸੇ ਹੋ ਜਾਂਦੀ ਤੇ ਫਿਰ ਮੈਂ ਜਿੱਤ ਕੇ ਕਿਵੇਂ ਆਉਂਦਾ? ਉਹਨਾਂ ਨੇ ਵੋਟ ਪਾਈ ਹੈ, ਦੂਜੀਆਂ ਕਮਿਊਨਿਟੀਆਂ ਨੇ ਉਹਦੇ ਬਰਾਬਰ ਵੋਟਾਂ ਪਾ ਕੇ ਮੈਨੂੰ ਕਾਮਯਾਬ
ਜਿੰਨੀ ਵਾਰੀ ਤੁਸੀਂ ਜਿੱਤੇ ਹੋ, ਵੱਡਾ ਚਿਹਰਾ ਹੋਇਆ ਹੈ।
ਸਰ, ਜਿੱਤ ਪ੍ਰਾਪਤ ਕੀਤੀ ਹੈ, ਤੁਹਾਡਾ ਪਹਿਲਾ ਪਹਿਲ ਕਦਮੀ ਕੰਮ ਕੀ ਹੋਏਗਾ ਸਰ?
ਮੇਰਾ।
ਕਰਕੇ ਪੁੱਛ ਲਓ।
ਹਾਂਜੀ ਸਰ, ਜਿੱਤ ਪ੍ਰਾਪਤ ਕੀਤੀ ਹੈ, ਪਹਿਲਾ ਕਦਮ ਹੀ ਤੁਹਾਡਾ ਕੰਮ ਕੀ ਹੋਏਗਾ?
ਜੀ। ਦੇਖੋ, ਮੇਰਾ ਸਭ ਤੋਂ ਪਹਿਲਾਂ ਤਾਂ ਲੋਕਾਂ ਦੇ ਬੱਚਿਆਂ ਦੀ ਇੰਪਲਾਇਮੈਂਟ ਦਾ, ਬਾਰਡਰ ਖੁਲਾਉਣ ਦਾ, ਜਿਹੜਾ ਸਾਡਾ ਹੁਸੈਨੀ ਵਾਲਾ ਬਾਰਡਰ ਹੈ, ਇਹ ਖੁਲਾਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਪੀਣ ਪੀਣ ਵਾਲਾ ਪਾਣੀ ਤੇ ਨਹਿਰੀ ਪਾਣੀ, ਇਹ ਸਾਡੇ ਕਈ ਹੈ, ਕੋਈ ਇੱਕ ਇਕੱਲਾ ਕੰਮ ਨਹੀਂ ਹੈ। ਜਿਵੇਂ ਹਸਪਤਾਲ ਤੋਂ ਦੱਸ ਹੈ, ਪੀਜੀਆਈ ਇਹਦਾ ਬੜਾ ਜ਼ਰੂਰੀ ਇੱਥੇ ਲੋੜ ਹੈ। ਤਾਂ ਕੈਂਸਰ ਬੜੀ ਇੱਥੇ ਇਸ ਇਲਾਕੇ ਫੈਲੀ ਹੋਈ ਹੈ, ਉਹਦੇ ਵਾਸਤੇ ਸਾਨੂੰ ਕੰਮ ਕਰਨ ਦੀ ਲੋੜ ਹੈ। ਫਾਜ਼ਿਲਕਾ ਦਾ ਜਿਹੜਾ ਹਸਪਤਾਲ ਹੈ, ਉਹ ਪੰਜਾਹ ਕਰੋੜ ਦਵਿੰਦਰ ਘੁਬਾਇਆ ਪਿਛਲੀ ਵਾਰ ਲਿਆ ਕੇ ਦਿੱਤਾ ਸੀ, ਉਸ ਤੋਂ ਬਾਅਦ ਕੋਈ ਫੰਡ ਨਹੀਂ ਆਏ। ਉਹਦੇ ਵਾਸਤੇ ਅਸੀਂ ਯਤਨ ਕਰਾਂਗੇ, ਪੂਰੇ ਪੈਸੇ ਲਿਆ ਕੇ ਉਸ ਨੂੰ ਕੰਪਲੀਟ ਕਰਾਇਆ ਜਾਵੇ ਤੇ ਲੋਕਾਂ ਦੀ ਹੈਲਥ ਦਾ ਕੰਮ।
Thank you, thank you, thank you.